ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ, ਅ, ਜਿਹੜਾ ਅੱਜ ਆਖਰੀ ਪ੍ਰਚਾਰ ਦਾ ਦਿਨ ਹੈ, ਤੁਸੀਂ ਦੇਖ ਸਕਦੇ ਹੋਗੇ ਇਸ ਵਕਤ ਬਲਾਕ ਸੰਮਤੀ ਚੋਣ ਪਨੌਦੀਆਂ ਤੋਂ ਜਿਹੜੇ ਚੋਣ ਲੜ ਰਹੇ ਨੇ ਸਰਦਾਰ ਯਾਦਵਿੰਦਰ ਸਿੰਘ ਢੀਂਡਸਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੇ ਕਿਹੜੇ ਉਹਨਾਂ ਦੇ ਬਲਾਕ ਦੇ ਵਿੱਚ ਪਿੰਡ ਆਉਂਦੇ ਨੇ ਜ਼ੋਨ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਦੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਉਹ ਵੋਟਾਂ ਤੱਕ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਪਾਰਟੀ ਨੇ ਪਹਿਲਾਂ ਤੁਹਾਨੂੰ ਟਿਕਟ ਦਿੱਤਾ, ਉਹਦੇ ਲਈ ਤੁਸੀਂ ਵਿਸ਼ੇਸ਼ ਤੌਰ 'ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਕੈਂਡੀਡੇਟ ਬਣਾਇਆ ਜ਼ੋਨ ਪਨੌਂਦੀਆਂ ਤੋਂ।
ਜੀ।
ਅਤੇ ਜੋ ਵੀ ਮੇਰੇ ਕੰਮ ਹੋਣਗੇ ਬਲੋਕ ਦੇ ਵਿੱਚ, ਸਾਡੀ ਬਹੁਤ ਵਧੀਆ ਕੰਪੇਨਿੰਗ ਚੱਲ ਰਹੀ ਹੈ ਅਤੇ ਅਸੀਂ ਹੰਡਰਡ ਪਰਸੈਂਟ ਜਿੱਤਾਂਗੇ ਜੀ।
ਜੀ। ਜੀ। ਅ, ਜ਼ੋਨ ਦੇ ਵਿੱਚ ਜਿਹੜੇ ਜ- ਪਨੌਦੀਆਂ ਜ਼ੋਨ ਆ, ਉਹਦੇ 'ਚ ਕਿਹੜੇ ਕਿਹੜੇ ਪਿੰਡ ਆਉਂਦੇ ਨੇ?
ਉਹਦੇ 'ਚ ਅੱਠ ਪਿੰਡ ਨੇ ਜੀ।
ਜੀ।
ਪਹਿਲਾ ਪਿੰਡ ਆਉਂਦਾ ਜੀ ਮੁਹੱਬਤਪੁਰ, ਸਿਨਾਰਹੇੜੀਆਂ, ਪਨੌਂਦੀਆਂ, ਦੌਣ ਖੁਰਦ, ਦੋ ਪਿੰਡ ਨੇ ਜੀ ਬੋਹੜਪੁਰ ਅਤੇ ਜਨਹੇੜੀਆਂ, ਇੱਕ ਪਟੇੜੀ ਕਲਾਂ, ਇੱਕ ਰੇਤਖੇੜੀ।
ਜੀ। ਅ, ਜੀ। ਅੱਠ ਪਿੰਡਾਂ ਦੇ ਲੋਕਾਂ ਦੀ ਗੱਲ ਕਰੀਏ, ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ? ਤੁਸੀਂ ਲੋਕਾਂ ਤੱਕ ਗਏ ਹੋ, ਉਹਨਾਂ ਨੇ ਕੀ ਕੀ ਕਿਹਾ ਵੀ ਇਸ ਟਾਈਮ ਸਮੱਸਿਆਵਾਂ ਕੀ ਨੇ?
ਸਮੱਸਿਆਵਾਂ ਸਭ ਤੋਂ ਬੜੀ ਤਾਂ ਸੜਕਾਂ ਦੀ ਹੋਈ ਜੀ।
ਹੂੰ।
ਜੋ ਵੀ ਹਲਕੇ 'ਚ ਸੜਕਾਂ ਦਾ ਬਹੁਤ ਬੁਰਾ ਹਾਲ ਆ।
ਜੀ।
ਜੋ ਵੀ ਹੋਊਗਾ ਕੰਮ ਉਹਨਾਂ ਤੋਂ ਅਸੀਂ ਕਰਾਵਾਂਗੇ।
ਹਾਂ।
ਹਾਂਜੀ।
ਜੇ ਆਪਾਂ ਗੱਲ ਕਰੀਏ ਬਲਾਕ ਸੰਮਤੀ ਜ਼ੋਨ ਦੇ ਵਿੱਚ ਜਦੋਂ ਮੈਂਬਰ ਬਣਦੇ ਹੋ, ਸੱਤਾਧਾਰੀ ਪਾਰਟੀ ਆ ਕਾਂਗਰਸ ਦਾ, ਜੇ ਉਹ ਉਮੀਦਵਾਰ ਜਿੱਤਦਾ ਵੀ ਆ, ਕੀ ਲੱਗਦਾ ਕੰਮ ਕਰਨ 'ਚ ਕਿੰਨੀ ਕੁ ਸਮੱਸਿਆ ਹੋਊਗੀ?
ਨਹੀਂ, ਕੋਈ ਸਮੱਸਿਆ ਨਹੀਂ ਆਉਣੀ ਜੀ।
ਜੀ।
ਬਾਕੀ ਇਹ ਸਰਕਾਰ ਦਾ ਸਾਲ ਹੀ ਰਹਿ ਗਿਆ, ਉਹ ਤੋਂ ਬਾਅਦ ਆਪਣੀ ਉਹ ਸਰਕਾਰ ਆਉਣੀ ਹੈ।
ਹੂੰ। ਹੂੰ।
ਠੀਕ ਹੈ ਜੀ, ਉੱਥੇ ਫਿਰ ਅਸੀਂ ਕੰਮ ਕਰਾਵਾਂਗੇ। ਬਾਕੀ ਸਰਕਾਰ ਦੇ ਅਸੀਂ ਨੁਮਾਇੰਦੇ ਹੋਵਾਂਗੇ, ਜਦੋਂ ਸਰਕਾਰ ਇਹੀ ਆ, ਉਹ 'ਚ ਅਸੀਂ ਕਹਾਂਗੇ ਵੀ ਸਾਡੇ ਕੰਮ ਕਰੋ।
ਹੂੰ। ਹਾਂ, ਜਿਹੜੇ ਸਾਲ ਦੇ ਵਿੱਚ ਜਿਹੜਾ ਹੁਣ ਤੁਸੀਂ ਸਰਕਾਰ ਦਾ ਲਾਸਟ ਈਅਰ ਕਹਿੰਦੇ ਹੋ, ਲੱਗਦਾ ਹੈ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਕੰਮ ਕਰਨ ਨਹੀਂ ਦੇਊਗੀ, ਅੜਚਣਾਂ ਪਾਊਗੀ?
ਹਾਂਜੀ। ਨਹੀਂ, ਐਵੇਂ ਤਾਂ ਕੁਛ ਨਹੀਂ ਲੱਗਦਾ ਜੀ ਹਲੇ। ਹਾਂਜੀ।
ਜਿਵੇਂ ਕਿਹਾ ਜਾ ਰਿਹਾ ਸੱਤਾਧਾਰੀ ਪਾਰਟੀ ਉਮੀਦਵਾਰਾਂ ਨੂੰ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਧਮਕਾ ਰਹੀਆਂ ਨੇ, ਉਹਨਾਂ ਦੇ ਪ੍ਰਚਾਰ 'ਚ ਰੁਕਾਵਟ ਪਾ ਰਹੀ ਹੈ, ਇਹੋ ਜਿਹਾ ਕੁਛ ਹੈਗਾ ਤੁਹਾਡੇ ਕੋਲ?
ਨਹੀਂ, ਹਲੇ ਤੱਕ ਤਾਂ ਕੁਛ ਨਹੀਂ ਆਇਆ ਜੀ।
ਹਾਂ, ਕੀ ਉਮੀਦ ਕਰਦੇ ਹੋ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਤਾਂ ਅਸੀਂ ਆਹੀ ਅਪੀਲ ਕਰਦੇ ਹਾਂ ਵੀ ਸਾਡੇ ਵੱਧ ਤੋਂ ਵੱਧ ਸਾਡਾ ਸਾਥ ਦਿਓ, ਅਸੀਂ ਜੋ ਵੀ ਕੰਮ ਹੋਵਾਂਗੇ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਹਾਂ, ਪਿੰਡ ਪਨੌਦੀਆਂ ਤੋਂ ਕੁਝ ਹੋਰ ਸਾਡੇ ਨਾਲ ਅ, ਅ, ਵ- ਵਰਕਰ ਨੇ, ਵੋਟਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹ ਕਹਿੰਦੇ ਜੀ, ਯਾਦਵਿੰਦਰ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ ਜੀ।
ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਅੱਠ ਪਿੰਡ ਤੁਹਾਡੇ ਜ਼ੋਨ ਦੇ ਵਿੱਚ ਆਉਂਦੇ ਆ, ਅ, ਲੋਕਾਂ ਦੀ ਗੱਲ ਕਰੀਏ, ਤੁਸੀਂ ਵਰਕਰ ਵੀ ਹੈਗੇ ਹੋ, ਤੁਸੀਂ ਪਿੰਡ ਵਾਸੀ ਵੀ ਹੈਗੇ ਹੋ, ਕੀ ਕੀ ਸਮੱਸਿਆਵਾਂ ਆ ਰਹੀਆਂ ਨੇ?
ਬਸ ਆਹੀ ਆ, ਸੜਕਾਂ ਬਹੁਤ ਖਰਾਬ ਨੇ, ਬਾ- ਬਾਕੀ ਪਿੰਡ ਦੇ ਵਿਕਾਸ ਜਿਹੜਾ ਹੋਊਗਾ ਉਹ ਕਰਾਵਾਂਗੇ ਜੀ।
ਹੂੰ। ਅ, ਕਾਂਗਰਸ ਸਰਕਾਰ ਦੀ ਗੱਲ ਕਰੀਏ, ਸੱਤਾਧਾਰੀ ਪਾਰਟੀ ਸੀ, ਪਿਛਲੀ ਵਾਰ ਟਰਮ ਦੇ ਵਿੱਚ ਕਾਂਗਰਸ ਸਰਕਾਰ ਸੀਗੀ, ਅ, ਜਿਹੜੇ ਕੰਮ ਨਹੀਂ ਹੋਏ, ਜਿਵੇਂ ਤੁਸੀਂ ਸੜਕਾਂ ਦੀ ਗੱਲ ਕਰਦੇ ਹੋ, ਕੀ ਲੱਗਦਾ ਪਿਛਲੀ ਸਰਕਾਰ 'ਚ ਨਹੀਂ ਬਣੀਆਂ ਕਿ ਇਸ ਵਾਰ ਟੁੱਟੀਆਂ ਨੇ?
ਇਹ ਸਰਕਾਰ 'ਚ ਤਾਂ ਬਣੀਆਂ ਨਹੀਂ, ਪਿਛਲੀ ਸਰਕਾਰ 'ਚ ਬਣੀਆਂ ਦੀਆਂ ਫੋਟੋ ਟੁੱਟ ਗਈਆਂ, ਹੁਣ ਫਿਰ ਦੁਬਾਰੇ ਬਣਵਾਉਣੀਆਂ ਨੇ ਅਸੀਂ।
ਹਾਂ, ਗੱਲਬਾਤ ਕਰ ਲੈਂਦੇ ਹਾਂ ਸਰ ਨਾਲ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ? ਤੁਸੀਂ ਫਾਦਰ ਸਾਹਿਬ ਹੋ ਅਤੇ ਵੋਟਾਂ ਮੰਗਣ ਜਾ ਰਹੇ ਹੋ, ਕੀ ਲੱਗਦਾ ਕਿਹੜੇ ਲੋਕ ਨੇ ਜਿਹੜੇ ਅੱਜ ਤੱਕ ਝਾੜੂ ਵਾਲੀ ਪਾਰਟੀ ਤੋਂ ਦੁਖੀ ਨੇ ਜੀ?
ਝਾੜੂ ਵਾਲੀ ਪਾਰਟੀ ਤੋਂ ਸਾਰੇ ਹੀ ਦੁਖੀ ਨੇ, ਚਾਹੇ ਕੋਈ ਵਰਗ ਆ, ਹਰੇਕ ਕਿਸੇ ਦਾ ਕੰਮ ਨਹੀਂ ਹੋਇਆ ਕੋਈ, ਜਿਵੇਂ ਸੜਕਾਂ ਨੇ, ਹੋਰ ਕੰਮ ਨੇ, ਅਤੇ ਕੋਈ ਕੰਮ ਨਹੀਂ ਹੋਇਆ।
ਜੀ। ਹੂੰ। ਹੂੰ। ਅ, ਜੇ ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ, ਤੁਸੀਂ ਅ, ਕਿਸਾਨੀ ਨਾਲ ਸੰਬੰਧਿਤ ਹੈਗੇ ਹੋ, ਕਿਸਾਨਾਂ ਦੀਆਂ ਕਿਹੜੀਆਂ ਕਿਹੜੀਆਂ ਸਮੱਸਿਆ ਨੇ ਜਿਹੜੀਆਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਨੇ ਔਰ ਪੂਰੀਆਂ ਨਹੀਂ ਹੋ ਰਹੀਆਂ?
ਬਾਕੀ ਤਾਂ ਇਹੀ ਹੈ ਜੀ, ਆਪਣੇ ਕੀ ਕਹਿੰਦੇ ਉਹਨੂੰ, ਇਹਦਾ ਕੀਮਤ ਦਾ।
ਜੀ।
ਹਾਂ, ਹੁਣ ਮੰਡੀ ਮੰਡੀਕਰਨ ਹੈ, ਮੰਡੀਕਰਨ ਦੀ ਵੀ ਸਮੱਸਿਆ ਹੈਗੀ ਆ।
ਜੀ।
ਹੋਰ ਵੀ ਜਿਹੜੀਆਂ ਹੈਗੀਆਂ ਸਮੱਸਿਆਵਾਂ।
ਹਾਂ, ਤੁਸੀਂ ਉਮੀਦਵਾਰ ਦੇ ਫਾਦਰ ਸਾਹਿਬ ਹੈਗੇ ਹੋ, ਤੁਸੀਂ ਅ, ਆਪਣੇ ਤੌਰ 'ਤੇ ਕੀ ਵੋਟਰਾਂ ਨੂੰ ਅਪੀਲ ਕਰਦੇ ਹੋ?
ਮੈਂ ਤਾਂ ਕਹਿੰਦਾ ਵੀ ਸਾਨੂੰ ਵੋਟਾਂ ਪਾਓ ਜੀ, ਵੱਧ ਤੋਂ ਵੱਧ ਤੁਹਾਡੇ ਕੰਮ ਕਰਾ ਕੇ ਦੇਵਾਂਗੇ।
ਜੀ। ਹਾਂ, ਠੀਕ ਹੈ ਜੀ।
ਹਾਂ।
ਹਾਂ, ਇੱਕ ਹੋਰ ਸਮਰਥਕ ਨਾਲ ਗੱਲ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ, ਕੈਂਪੇਨ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ ਚੱਲਦੀ ਹੈ ਜੀ ਕੰਪੇਨ।
ਜੀ।
ਯਾਦਵਿੰਦਰ ਜੀ ਨਾਲ ਲੋਕਾਂ ਦਾ ਪਿਆਰ ਹੈ, ਜੁੜੇ ਹੋਏ ਨੇ ਇਹ ਆਪਣੀਆਂ ਜੜ੍ਹਾਂ ਨਾਲ ਅਤੇ ਲੋਕ ਜਿਤਾਉਣਗੇ ਜਿਹਨਾਂ ਨੂੰ ਹੁਣ ਮੌਕਾ।
ਹੂੰ। ਅ, ਪਾਰਟੀ ਹਾਈ ਕਮਾਂਡ ਦੀ ਗੱਲ ਕਰੀਏ, ਜੇ ਗੱਲ ਕਰੀਏ ਹਰ ਹਰਿੰਦਰਪਾਲ ਸਿੰਘ ਹੈਰੀ ਮਾਨ ਹੋ ਗਏ, ਇਸ ਤੋਂ ਇਲਾਵਾ ਰਿੱਕੀ ਮਾਨ ਹੋ ਗਏ, ਬਟ ਜਿਹੜੇ ਪਾਰਟੀ ਦੇ ਅਹੁਦਿਆਂ 'ਤੇ ਰਹੇ ਨੇ ਪਹਿਲਾਂ, ਉਹ ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਨੇ?
ਅਸੀਂ ਤਾਂ ਨਾ ਜੀ ਲੋਕਲ ਵਰਕਰ ਹਾਂ, ਅਸੀਂ ਤਾਂ ਯਾਦਵਿੰਦਰ ਨਾਲ ਜੁੜੇ ਹੋਏ ਹਾਂ।
ਜੀ। ਜੀ।
ਸਾਡਾ ਮਤਲਬ ਕੋਈ ਵੀ ਕੰਮ ਹੁੰਦਾ ਯਾਦਵਿੰਦਰ ਜੀ ਜਾ ਕੇ ਲੀਡਰਸ਼ਿਪ ਨੂੰ ਕਹਿ ਕੇ ਕਰਾ ਦਿੰਦੇ ਨੇ।
ਜੀ।
ਸੋ ਅਸੀਂ ਮੈਂ ਇਹਨਾਂ ਨਾਲ ਯਾਦਵਿੰਦਰ ਜੀ ਨਾਲ ਜੁੜੇ ਹੋਏ ਹਾਂ। ਬੜਾ ਵਧੀਆ ਪਰਿਵਾਰ ਹੈ ਜੀ, ਬੜਾ ਬੜਾ ਵਧੀਆ ਮੁੰਡਾ ਅਤੇ ਅਸੀਂ ਇਹੀ ਸਭ ਨੂੰ ਬੇਨਤੀ ਕਰਦੇ ਹਾਂ ਵੀ ਯਾਦਵਿੰਦਰ ਨੂੰ ਜਿਤਾਇਆ ਜਾਵੇ।
ਅ, ਕੁਝ ਮੈਂ ਜੇ ਪਾਰ ਪਾਰਟੀ ਦੀ ਇੰਟਰਨਲ ਗੱਲ ਕਰਾਂ ਤਾਂ ਪਾਰਟੀ ਦੇ ਵਿੱਚ ਧੜੇਬੰਦੀ ਜਿਹੜੀ ਹੈਗੀ ਆ, ਉਹ ਕਿੱਥੇ ਕੁ ਕਿੰਨਾ ਕੁ ਅਸਰ ਕਰਦੀ ਹੈ?
ਦੇਖੋ, ਉਰੇ ਤਾਂ ਕੋਈ ਧੜੇਬੰਦੀ ਨਹੀਂ ਜੀ।
ਜੇ ਪਾਰਟੀ ਦੇ ਵਿੱਚ ਆਪਾਂ ਹਾਈ ਲੈਵਲ 'ਤੇ ਗੱਲ ਕਰੀਏ, ਜ਼ਿਲ੍ਹਾ ਲੈਵਲ 'ਤੇ ਗੱਲ ਕਰੀਏ।
ਦੇਖੋ, ਅਸੀਂ ਤਾਂ ਪਿੰਡ ਲੈਵਲ ਦੇ ਬੰਦੇ ਹਾਂ ਜੀ।
ਜੀ।
ਅਸੀਂ ਤਾਂ ਸਾਡਾ ਐਡਾ ਵੱਡਾ ਨਹੀਂ ਵੀ ਅਸੀਂ ਦਾਇਰਾ ਵੀ ਅਸੀਂ ਪੰਜਾਬ ਲੈਵਲ ਦੀ ਗੱਲ ਕਰੀਏ ਜਾਂ ਦਿੱਲੀ ਲੈਵਲ ਦੀ ਗੱਲ ਕਰੀਏ।
ਹੂੰ ਹੂੰ
ਅਸੀਂ ਤਾਂ ਪਿੰਡ ਤੱਕ ਜੁੜੇ ਹੋਏ ਹਾਂ। ਯਾਦਵਿੰਦਰ ਸਾਡਾ ਮਿੱਤਰ ਹੈ ਜੀ, ਭਰਾ ਹੈ।
ਹੂੰ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹਨੂੰ ਇਹਦੇ ਮਜ਼ਬੂਤ ਹੋਵੇ।
ਇੱਕ ਸਵਾਲ ਉੱਠਦਾ ਜੀ, ਜੇਕਰ ਪਿੰਡ ਤੋਂ ਗੱਲ ਸ਼ੁਰੂ ਹੁੰਦੀ ਹੈ, ਪਿੰਡ ਦੇ ਲੋਕ ਨੇ ਜਿਹੜੇ ਪਾਰਟੀ ਨਾਲ ਜੁੜੇ ਹੋਏ ਨੇ, ਕੀ ਲੱਗਦਾ ਪਾਰ ਜਿਹੜੇ ਜ਼ਮੀਨੀ ਹਕੀਕਤ, ਜਿਹੜੇ ਜ਼ਮੀਨ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੀ ਗੱਲ ਪਾਰਟੀ ਸੁਣਦੀ ਹੈ?
ਹਾਂਜੀ ਹਾਂਜੀ।
ਜੇ ਕੋਈ ਸਮੱਸਿਆ ਆਉਂਦੀ ਹੈ ਉਹਨਾਂ ਦੇ ਹੱਲ ਕਰਦੇ ਨੇ ਜਾਂ ਕੋਈ ਇਸ ਤਰ੍ਹਾਂ ਆਈ ਗਈ ਕਰਦੇ ਨੇ?
ਨਹੀਂ ਨਹੀਂ, ਬਿਲਕੁਲ ਸੁਣਦੇ ਆ ਜੀ। ਲੋਕਾਂ ਕੋਲੇ ਹੁਣ ਕਾਂਗਰਸ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੈ ਜੀ, ਕੋਈ ਹੱਲ ਹੀ ਨਹੀਂ ਹੈ। ਦੱਸੋ ਕਿਹੜੀ ਪਾਰਟੀ ਹੈ ਜਿਹੜੀ ਲੋਕਾਂ ਦੀ ਹੁਣ ਮੌਜੂਦਾ ਸਰਕਾਰ ਹੈ, ਕੋਈ ਸੁਣਵਾਈ ਨਹੀਂ ਹੈ ਲੋਕਾਂ ਦੀ, ਕੋਈ ਕੰਮ ਨਹੀਂ ਹੁੰਦਾ ਲੋਕਾਂ ਦਾ। ਐਮ ਐਲ ਏ ਸੀਗਾ ਉਰੋਂ, ਉਹ ਨਹੀਂ ਹੈ।
ਜਿਵੇਂ ਪਾ
ਚਲੋ ਹੁਣ ਲੋਕਾਂ ਨੇ ਕਾਂਗਰਸੀ ਲੋਕਾਂ ਨੂੰ ਇੱਕ ਵਿਕਲਪ ਲੱਭਦਾ ਜੀ।
ਗਰੀਬੀ ਤਬ ਗਰੀਬ ਤਬਕੇ ਦੀ ਗੱਲ ਕਰੀਏ, ਜਿਹੜੇ ਮ- ਬਿਲਕੁਲ ਛੋਟੇ ਲੈਵਲ 'ਤੇ ਲੋਕ ਨੇ ਜਿਨ੍ਹਾਂ ਨੇ ਦਿਹਾੜੀ ਕਰਕੇ ਖਾਣਾ, ਉਹਨਾਂ ਦੀਆਂ ਸਮੱਸਿਆਵਾਂ ਜਿ ਕਿਤੇ ਨਾ ਕਿਤੇ ਲੰਬੇ ਸਮੇਂ ਤੋਂ, ਜੇ ਵੀਹ ਤੀਹ ਸਾਲ ਤੋਂ ਕਹੀਏ, ਉੱਥੇ ਦੀਆਂ ਉੱਥੇ ਹੀ ਨੇ। ਕੀ ਕਾਰਨ ਮੰਨਦੇ ਹੋ ਇਸ ਚੀਜ਼ ਨੂੰ ਜੀ?
ਗੱਲ ਇਹ ਹੈ ਜੀ ਵੀ ਕੋਈ ਮਤਲਬ ਕਿ ਜਿਸ ਤਰ੍ਹਾਂ ਹੁਣ ਲੋਕਾਂ ਨੇ ਅ, ਝਾੜੂ 'ਤੇ ਬੜਾ ਭਰੋਸਾ ਦਿਖਾਇਆ ਜੀ, ਕੋਈ ਉਹ ਐਮ ਐਲ ਏ ਸਾਹਿਬ ਸੀਗੇ, ਉਹ ਨਹੀਂ ਹੁਣ ਅ, ਛੱਡ ਕੇ ਚਲੇ ਗਏ, ਅਤੇ ਹੁਣ ਸਰਕਾਰ ਆਊਗੀ, ਅੱਗੇ ਨੂੰ ਬਦਲਾਅ ਆਊਗਾ ਅਤੇ ਸਭ ਕੰਮ ਹੋਣਗੇ ਸਾਰਿਆਂ ਦੇ।
ਜਿਨ੍ਹਾਂ ਕੋਲ ਹੁਣ ਮੌਜੂਦਾ ਹਲਕਾ ਹੈ, ਉਹ ਕਹੀ ਜਾਂਦੇ ਨੇ ਕਿ ਮੈਂ ਗਰੰਟਾਂ ਦੀ ਝੜੀ ਲਾ ਦਿੱਤੀ ਹੈ। ਉਹ ਝੜੀ ਗਰਾਊਂਡ ਲੈਵਲ 'ਤੇ ਕੀ ਕਹਿੰਦੇ ਹੋ?
ਨਹੀਂ, ਉਰੇ ਤਾਂ ਕੋਈ ਐਡੀ ਕੋਈ ਅ, ਕੋਈ ਝੜੀ ਵਾਲੀ ਗੱਲ ਅਸੀਂ ਤਾਂ ਦੇਖੀ ਨਹੀਂ ਜੀ, ਅਤੇ ਉਵੇਂ ਰੂਟੀਨ ਦੀ ਹੈ ਸਿਸਟਮ ਜੀ।
ਅ, ਹਲਕੇ 'ਚ ਕੋਈ ਮੰਗ ਕਰਦੇ ਹੋ? ਕਿਉਂਕਿ ਰੁਜ਼ਗਾਰ ਨਹੀਂ ਹੈਗਾ, ਨਸ਼ਾ ਕਹਿੰਦੇ ਬਹੁਤ ਵੱਡੀ ਅਲਾਮਤ ਹੈਗੀ ਆ। ਤੁਸੀਂ ਆਪਣੇ ਤੌਰ 'ਤੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਗੱਲਾਂ ਸਹੀ ਨੇ ਜੀ। ਨਸ਼ੇ ਦੀ ਵੀ ਅਲਾਮਤ ਹੈ, ਹੋਰ ਵੀ ਅ, ਸਮੱਸਿਆਵਾਂ ਨੇ, ਕੋਈ ਸੁਣਵਾਈ ਨਹੀਂ।
ਹਾਂ, ਇਹ ਸਨ ਯਾਦਵਿੰਦਰ ਸਿੰਘ ਢੀਂਡਸਾ ਦੇ ਸਮਰਥਕ, ਜਿਹੜੇ ਉਹਨਾਂ ਨਾਲ ਘਰ ਘਰ ਜਾ ਕੇ ਵੋਟਾਂ ਮੰਗ ਰਹੇ ਨੇ। ਅਸੀਂ ਉਮੀਦ ਕਰਦੇ ਹਾਂ, ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਯਾਦਵਿੰਦਰ ਸਿੰਘ ਢੀਂਡਸਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਪਰਮਾਤਮਾ ਇਹਨਾਂ ਨੂੰ ਕਾਮਯਾਬੀ ਬਖਸ਼ੇ, ਤਾਂ ਕਿ ਇਹ ਵਾ ਕੀਤੇ ਹੋਏ ਵਾਅਦੇ ਪੂਰੇ ਕਰ ਸਕਣ। ਬਿਊਰੋ।